ਇਸ ਹਾਲ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਨché 31 ਮਈ ਤੱਕ ਆਪਾਂ ਸਾਰੇ ਭਜਾ ਦੇਾਂਗੇ ਖਤਮ ਕਰ ਦਾਂਗੇ ਇੱਕ ਤਰੀਕ ਆ ਗਈ ਕਿਸ ਤਰ੍ਹਾਂ ਵੇਖਦੇ ਤੁਸੀਂ ਨਾ ਕਹਿੰਦੀ 31 ਮਈ 2025 ਨਾ ਵੇਖੋ ਇਹ ਵੇਖੋ ਕਿ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਦਾ ਸਮਾਂ ਵਿਚਾਰ ਕਿ ਉਹਨਾਂ ਨੇ ਆਈ ਵਾਰੀ ਇੱਕ ਨਵਾਂ ਝੂਠ ਬੋਲਿਆ ਅਰ ਸਵੇਹ ਝੂਠ ਬੋਲਦੇ ਔਰ ਉਸਤੇ ਫਿਰ ਮੁੜ ਕੇ ਮੁੱਕਰ ਜਾਂਦੇ ਮੈਂ ਦੋ ਤਿੰਨ ਉਦਾਹਰਣ ਦਊਂ ਵੱਡੇ ਇਹਨਾਂ ਨੇ ਇੱਕ ਆਵਦਾ ਵੱਡਾ ਵਾਅਦਾ ਕੀਤਾ ਸੀਗਾ ਕਿ ਅਸੀਂ ਹਜ਼ਾਰ-ਹਜ਼ਾਰ ਰੁਪਈਆ ਭਾਰਤੀ ਪੈਨ ਨੂੰ ਦਵਾਂਗੇ ਤੁਸੀਂ ਅੰਦਾਜ਼ਾ ਲਾ ਲਓ ਉਹਦਾ 13000 ਕਰੋੜ ਰੁਪਈਆ ਇੱਕ ਸਾਲ ਦਾ ਬਣਦਾ ਤਿੰਨ ਸਾਲ ਬੀਤ ਗਏ 36000 ਕਰੋੜ ਤਾਂ ਉਹ ਦੇਣ ਵਾਲਾ ਕੀ ਉਹ ਦਿੱਤਾ ਫਿਰ ਦੂਜਾ ਵਾਅਦਾ ਇਹਨਾਂ ਨੇ ਕੀਤਾ ਸੀਗਾ ਕਿ ਅਸੀਂ ਜਿਹੜਾ ਆ ਇਲੀਗਲ ਮਾਈਨਿੰਗ ਚੱਲਦੀ ਹੈ ਅਸੀਂ ਇਸ ਨੂੰ ਸਾਰੇ ਨੂੰ ਲੀਗਲਾਈਜ਼ ਕਰਕੇ 20000 ਕਰੋੜ ਰੁਪਈਆ ਆਮਦਨ ਇਹਦੇ ਚੋਂ ਕੱਢਾਂਗੇ ਜਿਹੜਾ ਅਸੀਂ ਗਰੀਬਾਂ ਤੇ ਖਰਚ ਕਰਾਂਗੇ ਰੋਜ਼ ਰੌਲਾ ਪੈਂਦਾ ਇਹਨਾਂ ਨੂੰ ਪੁੱਛੋ ਤੁਸੀਂ 20000 ਛੱਡੋ ਜੇ 500 700 ਵੀ ਟੱਪੇ ਹੋ ਦੂਜਾ ਝੂਠੇ ਬੋਲਿਆ ਫਿਰ ਤੀਜਾ ਇਹਨਾਂ ਨੇ ਮਲਾਜਮਾਂ ਨਾਲ ਕੀਤੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਇਹਨਾਂ ਨੂੰ ਪੁੱਛੋ ਤੁਸੀਂ 2000 ਮਿਲਣ ਦਾ 22 ਦੀ ਨੋਟੀਫਿਕੇਸ਼ਨ ਕੀਤੀ ਹੈ ਜੇ ਅੱਜ ਤੱਕ ਪੁਰਾਣੀ ਪੈਨਸ਼ਨ ਬਹਾਲ ਕੀਤੀ ਲੋਕ ਕੋਰਟ ਚੋਂ ਜਾ ਕੇ ਆਰਡਰ ਲੈ ਰਹੇ ਆ ਇਨਾਂ ਦੀ ਨੀਅਤ ਅੱਜ ਵੀ ਮਾੜੀ ਹੈ ਫਿਰ ਇਹਨਾਂ ਨੇ ਕਿਹਾ ਸੀ ਅਸੀਂ ਹਰ ਬੱਚੇ ਨੂੰ ਬੇਰੋਜ਼ਗਾਰ ਬੱਚੇ ਨੂੰ ਨੌਕਰੀ ਦਦਾਂਗੇ ਦੱਸੋ ਕਿੰਨਿਆਂ ਨੂੰ ਨੌਕਰੀ ਦਿੱਤੀ ਆ ਪੰਜਾਬ ਦੇ ਨਾਲ ਤਾਂ ਕੀ ਦੇਣੀ ਸੀਗੀ ਜੰਮੂ ਕਸ਼ਮੀਰ ਹਰਿਆਣਾ ਗਵਾਂਧੀ ਸੂਬਿਆਂ ਤੋਂ ਲਿਆ ਲਿਆ ਬੱਚੇ ਮਾੜੀ-ਮੋਟੀ ਨੌਕਰੀ ਦਿੱਤੀ ਆ ਪੰਜਾਬ ਦੇ ਤਾਂ ਫਿਰ ਬੇਰੋਜ਼ਗਾਰ ਕੰਧਾਂ ਨਾਲ ਬੈਠੇ ਰਹੇ ਇਸ ਲਈ ਭਾਰਤ ਵਾਅਦੇ ਤੋਂ ਇਹ ਸਰਕਾਰ ਭੱਜੀ ਆ ਜਿਹੜਾ ਡਿਵੈਲਪਮੈਂਟ ਦਾ ਵਾਅਦਾ ਸੀ ਜਿਹੜਾ ਇੱਥੇ ਇੰਡਸਟਰੀਅਲ ਗਰੋਥ ਦਾ ਵਾਅਦਾ ਸੀ ਮਤਲਬ ਹਰ ਚੀਜ਼ ਸਰਕਾਰ ਫੇਲ ਹੋ ਗਈ ਪਰ ਨਸ਼ਾ ਮੁਕਤ ਮੰਤਰੀ ਛਡੋ ਜਿਹੜਾ ਆਪ ਸਭ ਤੋਂ ਵੱਡਾ ਨਸ਼ਈ ਹੈ ਪੌੜੀ ਬੋਤਲੋਂ ਦੀ ਸ਼ਰਾਬ ਪੀ ਕੇ ਜਿਹਨੂੰ ਕਦੇ ਜਰਮਨੀ ਦੇ ਜਹਾਜ਼ ਤੋਂ ਲਾਹਤਾ ਹੋਵੇ ਕਦੇ ਪਾਰਲੀਮੈਂਟ ਚ ਪ੍ਰਧਾਨ ਮੰਤਰੀ ਦੇਸ਼ ਦੇ ਨੇ ਕਿਹਾ ਹੋਵੇ ਕਿ ਅੱਜ ਪੀ ਕੇ ਆਏ ਹਾਂ ਕਿ ਛੋਪੀ ਆਏ ਪਾਰਲੀਮੈਂਟ ਚ ਇਹਦੇ ਨਾਲ ਦੇ ਐਮਪੀ ਇਹਦੀ ਪਾਰਟੀ ਦੇ ਐਮਪੀ ਨੇ ਸ਼ਿਕਾਇਤ ਕਰਤੀ ਹੋਵੇ ਕਿ ਜੀ ਇਹ ਪੀ ਕੇ ਆ ਹੀ ਨਹੀਂ ਇਹਦੇ ਨਾਲ ਬਹਿ ਸਕਦੇ ਇਤੋਂ ਇਨੀ ਬੋਦਬੂ ਹੋ ਗਈ ਹੈ ਸਪੀਕਰ ਆਫ ਦਾ ਲੋਕ ਸਭਾ ਜਿਹੜਾ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਆ ਉਹਨਾਂ ਨੇ ਕਿਹਾ ਹੋਵੇ ਕਿ ਭਾਈ ਤੂੰ ਅੱਜ ਪੀ ਕੇ ਆ ਤੈਨੂੰ ਬੋਲਣ ਦਾ ਟਾਈਮ ਨਹੀਂ ਉਹ ਬੰਦਾ ਜਿਹੜਾ ਗੁਰੂ ਦੀ ਹਾਜ਼ਰੀ 'ਚ ਜਾ ਕੇ ਸ਼ਰਾਬ ਪੀ ਕੇ ਚਲੇ ਜਾਏ ਉਹ ਉਹ ਮੁਹਮਦਾ ਜੇ ਮਕੌਟਾ ਹੋਵੇ ਤੇ ਲੋ ਨਸ਼ਾ ਖਤਮ ਹੋਣਾ ਇਸ ਲਈ 31 ਤਰੀਕ ਇੱਕ ਇੱਕ ਪੀਆਰ ਡਰਾਮਾ ਹੈ ਜੀ ਇਹ ਅਖਬਾਰੀ ਡਰਾਮਾ ਹੈ ਜਿਹੜਾ ਅਖਬਾਰਾਂ 'ਚ ਸ਼ੁਰੂ ਹੋਗਾ ਤੇ ਅਖਬਾਰਾਂ 'ਚ ਖਤਮ ਹੋਗਾ ਲੋ ਅਸਲੀ ਹਾਲਾਤ ਪਿੰਡਾਂ ਦੇ ਕੀ ਨੇ ਉਹ ਰੋਜ਼ ਆਉਂਦੇ ਰਿਟਾਇਰ ਕਿ ਰੋਜ਼ ਅਖਬਾਰਾਂ ਤੇ ਟੀਵੀਆਂ ਤੇ ਉਹਦੀ ਖਬਰ ਲੱਗ ਰਹੀ ਇਸ ਲਈ ਹਰ ਚੀਜ਼ ਇੱਕ ਪੀਆਰ ਸਟੰਟ ਹੈ ਜੀ ਉਸ ਤੋਂ ਬਾਅਦ ਕੁਝ ਨਹੀਂ ਆ ਪੰਜਾਬ ਦੀ ਅਸਲੀ ਹਾਲਾਤ ਇਹ ਹੈ ਕਿ ਪੰਜਾਬ ਅੱਜ ਆਰਥਿਕ ਪੱਖੋਂ ਵੀ ਲਾਉਣ ਆਰਡਰ ਪੱਖੋਂ ਵੀ ਹਰ ਪੱਖ ਤੋਂ ਪਰ ਪੰਜਾਬ ਆਈਸੀਯੂ 'ਚ ਪਿਆ ਹੈ, ਐਮਰਜੈਂਸੀ ਵਾਰਡ 'ਚ ਪਿਆ ਹੈ, ਪੰਜਾਬ ਦਾ ਕੋਈ ਬਾਲੀਬਾਰ ਨਹੀਂ ਸੀ ਔਰ ਪੰਜਾਬ ਨੂੰ ਚਲਾਇਆ ਜਾ ਰਿਹਾ ਹੈ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਸਾਰੇ ਵੱਡੇ ਅਹੁਦਿਆਂ ਤੇ ਦਿੱਲੀ ਦੇ ਲੋਕ ਤੇ ਨਾਤ ਨੇ ਔਰ ਉਹ ਲੋਕਾਂ ਦਾ ਇੱਕੋ ਮਕਸਦ ਹੈ ਕਿ ਪੰਜਾਬ ਨੂੰ ਲੁੱਟੋ ਤੇ ਆਪਣੇ ਦਿੱਲੀ ਦੇ ਆਪ ਦੀਆਂ ਜੇਬਾਂ ਭਰੋ ਹੋਰ ਉਹਨਾਂ ਦਾ ਕੋਈ ਮਕਸਦ ਨਹੀਂ ਹੈ ਸਰ ਝੋਮਾ ਗਿਆ ਜੀ ਇੱਕ ਤਰੀਕ ਤੋਂ ਚਾਲੂ ਕਰ ਦਿਓ ਕਿ ਪਹਿਲਾਂ ਸਰਕਾਰਾਂ ਆਂਦੀਆਂ ਸੀ 14 15 ਮਹੀਨਿਆਂ ਵਿੱਚ ਚਾਲੂ ਹੁੰਦਾ ਸੀ ਪਰ ਹਾਲੇ ਇਹਨਾਂ ਕੋਈ ਤਿਆਰੀ ਕੋਈ ਨਹੀਂ ਕਿਉਂਕਿ ਬਿਜਲੀ ਦੇ ਕਟ ਵੀ ਲੱਗ ਰਹੇ ਨੇ ਕੋ ਜੋ ਸੀਜ਼ਨ ਵੀ ਨਿਕਲੇ ਆ ਜੀ ਰੋਕੀ ਕਾਫੀ ਉਹਦੇ ਚ ਪ੍ਰੋਬਲਮਸ ਆੜਤੀਆਂ ਨੂੰ ਔਰ ਕਿਸਾਨਾਂ ਨੂੰ ਫੇਸ ਕਰਨ ਨੂੰ ਮਿਲੀਆਂ ਹੀ ਨਹੀਂ ਸਰਕਾਰ ਇਸ ਮੁੱਦੇ ਤੇ ਸੀਰੀਅਸ ਹੈ ਨਹੀਂ ਕਹਿੰਨ ਨੂੰ ਮੈਂ ਫੇਰ ਕਹਦੇ ਆ ਬਹੁਤ ਕੁਝ ਕਹਿ ਰਿਹਾ ਮਲਟੀ ਕੁਝ ਹੋ ਜਿਹੜੇ ਕਹਿੰਦੇ ਸੀ ਨਸ਼ਾ ਖਤਮ ਕਰਨਗੇ ਆ 35 ਮੌਕੇ 30 ਮੌਕੇ ਦਾ ਮਜੀਠੇ ਝੋਈਆਂ ਉਹਦੇ ਬਾਅਦ 5 6 ਹੋਰ ਹੋ ਗਈਆਂ ਸ਼ਰਾਬ ਦਾ ਇਲੀਗਲ ਚੇਨ ਆਫ ਸ਼ਰਾਬ ਇਸ ਲਈ ਹਰ ਚੀਜ਼ ਦੀ ਫੇਲ ਹੈ ਜੀ ਸਰਕਾਰ ਔਰ ਸਿਰਫ ਤੇ ਸਿਰਫ ਝੂਠ ਦੇ ਸਹਾਰੇ ਨਾਲ ਝੂਠ ਬੋਲ ਕੇ ਸਰਕਾਰ ਚਲਾਈ ਜਾ ਰਹੀ ਹੈ ਸਰਕਾਰ ਚਲਾਉਣ ਦੀ ਨਾ ਮਨਸ਼ਾ ਹੈ ਨਾ ਸੋਚ ਹੈ ਨਾ ਕਨਵਿਕਸ਼ਨ ਹੈ ਨਾ ਹਿੰਮਤ ਸਰਪਿੰਡਾ ਦੇ ਵਿੱਚ ਨਸ਼ਾ ਮੁਕਤ ਯਾਤਰਾ ਚੱਲ ਰਹੀ ਜੀ ਕੀ ਕਹਿਣਾ ਚਾਹੀਏ ਉਹ ਜਿਹੜੇ ਚਲਾਉਂਦੇ ਆ ਪਹਿਲਾਂ ਉਹਨਾਂ ਦਾ ਟੈਸਟ ਕਰਾ ਲਓ ਦੋ ਚਾਰਾਂ ਦਾ ਤਾਂ ਮੈਨੂੰ ਪਤਾ ਉਹਨਾਂ ਦਾ ਉਹ ਸ਼ਾਮ ਨੂੰ ਸਾਰੀ ਕਹਿੰਦੇ ਥੱਕ ਗਿਆ ਜਿਹਾ ਲਿਆ ਹੋ ਮਤਲਬ ਇਚਲੀ ਠੀਕ ਹੀ ਠੀਕ ਹੈ ਜੀ ਜਿਮ ਹੋਏ ਚਲਾਉਣ ਵਾਲੇ ਆ ਤਾਂ ਥੋੜਾ ਜਿਹਾ ਵੇਖੋ ਲਿਆ ਕੀ ਆ ਉਹਨਾਂ ਦਾ ਹੀ ਟੈਸਟ ਕਰਾ ਲਓ ਮੈਂ ਤਾਂ ਕਹਿੰਦਾ ਤੀ ਤਾਂ ਕੋਲ ਉਥੋਂ ਖੁੱਲ ਜਾਨੀ ਸਰ ਲਾਇਨ ਆਇਡਰ ਦੀ ਗੱਲ ਕਰੀਏ ਤੇ ਅੱਜ ਵੀ ਕਿ ਇਨਕਾਊਂਟਰ ਅੰਬਿਸਰ ਦੇ ਵਿੱਚ ਸੁਲਤਾਨਪੁਰ ਰੋਡ ਤੇ ਹੋਇਆ ਇਨਕਾਊਂਟਰ ਤੇ ਇਨਕਾਊਂਟਰ ਹੋ ਰਿਹਾ ਪਰ ਜਿੰਨਾ ਰਾ ਇਨਕਾਊਂਟਰ ਹੁੰਦਾ ਤੇ ਜਾਂ ਜਿਹੜੇ ਫੜੇ ਜਾਂਦੇ ਐਸ ਮਹੀਨ ਦੇ ਤਨੇ ਤਹਿਤ ਪਰ ਉਹ মিডিਆ ਸਾਹਮਣੇ ਨਹੀਂ ਲੈ ਕੇ ਜਾਂਦੇ ਤੇ ਵੱਜਦੀ ਲੱਗਦੀ ਗੋਲੀ ਦੇਖੋ ਕੱਲ ਪਰਸੋ ਦੀ ਮੈਂ ਇੱਕ ਵੀਡੀਓ ਵੇਖ ਰਿਆ ਸੀ ਭਗਵੰਤ ਮਾਨ ਦੀ ਕਹਿੰਦਾ ਲਾਉਣ ਆਰਡਰ ਦੀ ਗੱਲ ਮਜੀਠੀਆ ਕਰ ਹੋਰ ਕੌਣ ਕਰੂ ਤੇਰੇ ਕੋ ਬਾਕੀ ਦੱਬਿਆ ਮਜੀਠੀਆ ਤੇਰੇ ਤੋਂ ਦੱਬਦਾ ਨਹੀਂ ਔਰ ਮੈਂ ਪੁੱਛਣਾ ਚਾਹੁੰਨਾ ਤੇਰੇ ਰਾਜ ਵੇਲੇ ਅੱਜ ਹਾਲਾਤ ਇਹ ਹੋ ਗਏ ਆ ਕਿ ਰੋਜ਼ ਬੰਦਾ ਮਰਦਾ ਕਿ ਕੀ ਲਾਉਣ ਆਰਡਰ ਠੀਕ ਆ ਵੇਖੋ ਕਿੱਢਾ ਕਹਿੰਦਾ ਇੱਕ ਬੰਬੋ ਚੱਕਣ ਗਿਆ ਸੀਗਾ ਗਰੀਬ ਬੰਦਾ ਮਰ ਗਿਆ ਬੰਬ ਆਇਆ ਕਿੱਥੋਂ ਇਹ ਤਾਂ ਦੱਸ ਦੇ ਨਾ ਕਿ ਬੰਬ 18 20 ਬੰਬ ਚੱਲ ਪਏ ਆ ਥਾਣਿਆਂ ਤੇ ਮੰਦਰਾਂ ਤੇ ਚਲਾਤੇ ਆ ਹਿੰਦੂ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਬਾਰਡਰ ਏਰੀਏ 'ਚ ਤੂੰ ਸੁੱਤਾ ਇੱਕ ਕਾਉਂਸਲਰ ਤੇਰੇ ਹੁੰਦੇ ਹੋ ਸਿਟਿੰਗ ਕਾਉਂਸਲਰ ਮਾਰਤਾ ਗਿਆ ਦਿਨ ਦਿਹਾੜੇ ਗੁਰੂ ਘਰ ਤੋਂ ਬਾਹਰ ਨਿਕਲਦੇ ਸਨ ਦਰਬਾਰ ਸਾਹਿਬ ਤੇ ਗੋਲੀ ਚੱਲ ਗਈ ਆ ਸੇ ਦੂਸਰੇ ਵਾਲੇ ਦਾ ਮੋਟਰ ਰੁਗ ਗਿਆ ਜਿਹੜਾ ਇੰਟੈਲੀਜੈਂਸ ਦਾ ਹੈੱਡਕੁਆਟਰ ਹੈ ਉਥੇ ਰਾਕੇਟ ਲਾਂਚਰ ਨਾਲ ਟੈਪ ਹੋ ਗਿਆ ਤੇ ਇਹ ਕੇਸ ਨੂੰ ਨਾਲ ਕਹਿੰਦੇ ਕਿ ਲਾਉਣ ਆਰਡਰ ਠੀਕ ਹੈ ਜਿਹੜੀ ਰੋਜ਼ ਦੀ ਫਰੋਤੀ ਹੈ ਜਾਂ ਰੋਜ਼ ਜਿਹੜਾ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ ਪਰੇਸ਼ਾਨ ਕੀਤਾ ਜਾ ਰਿਹਾ ਉਹਦੀ ਤਾਂ ਗਿਣਤੀ ਕੋਈ ਨਹੀਂ ਰਹਿ ਗਈ ਹੈ ਮੇਰਾ ਵੀਰ ਅੱਜ ਪੰਜਾਬ ਦਾ ਅਨਡਿਕਲੇਡ ਹਾਲਾਤ ਇਹ ਜਿਹੇ ਨੇ ਕਿ ਮੈਂ ਕਹਿੰਦਾ ਤਾਲਿਬਾਨੀ ਰੂਲ ਵੀ ਕਹਿ ਦिए ਤੇ ਤੋਂ ਮਾਹ ਹਾਲਾਤ ਮਾੜੇ ਨੇ ਕੋਈ ਲਾਅਨ ਆਰਡਰ ਨਾ ਦੀ ਚੀਜ਼ ਨਹੀਂ ਐ ਔਰ ਇੱਕ ਸਿਰਫ ਤੇ ਸਿਰਫ ਡਰਾਮਾ ਕੀਤਾ ਜਾ ਰਿਹਾ ਜੇ ਸਰਕਾਰ ਇੰਨੀ ਕਾਮਯਾਬ ਹੈ ਹਰ ਫਰੰਟ ਤੇ ਤੇ ਫਿਰ ਤਾਂ ਲੋਕਾਂ ਨੂੰ ਆਪ ਹੀ ਅਛਾਚ ਕਰ ਉੱਠਣਾ ਚਾਹੀਦਾ ਫਿਰ ਤਾਂ ਮਤਲਬ ਇੰਡਸਟਰੀਅਲ ਗਰੋਥ ਕਿਉਂਕਿ ਲਾਅਨ ਆਰਡਰ ਨਾਲ ਸਿੱਧੇ ਇਨਵੈਸਟਮੈਂਟ ਜੁੜੀ ਐ ਜੇ ਲਾਅਨ ਆਰਡਰ ਸਹੀ ਐ ਤੇ ਲੋਕ ਇੱਥੇ ਆ ਕੇ ਨਿਵੇਸ਼ ਕਰਨਗੇ ਮਗਰ ਜੇ ਲੋਨ ਆਰਡਰ ਮਾੜਾ ਤੇ ਲੋਕ ਇਥੋਂ ਭੱਜਣਗੇ ਉਹ ਤਾਂ ਇੰਡਸਟਰੀ ਬਾਲ ਕ ਆਪਣੇ ਜਬਾਨੀ ਦੱਸਦੀ ਕਿ ਅਸੀਂ ਇਥੋਂ ਬਾਹਰ ਦੂਜੀ ਸ਼ੁਰੂਆਂ ਚਲੇ ਜਾਣਾ ਕਿਉਂ ਕਿ ਕਾਨੂੰਨ ਵਿਵਸਥਾ ਜ਼ੀਰੋ ਹੈ ਔਰ ਕਿਸੇ ਨੂੰ ਜਿਹਨੂੰ ਆਪ ਹੀ ਚੁਰਕਣਾ ਹੋਵੇ ਉਹਨੇ ਤਾਂ ਬਹੁਤ ਕੁਝ ਆਖੀ ਜਾਣ ਕੱਲ ਪਰसों ਮੈਂ ਵੇਖ ਰਿਹਾ ਸੀਗਾ ਕਹਿੰਦਾ ਇਹ ਚੁਗਵੀਰ ਤੇ ਮਜੀਠੀਆ ਇਕੱਠੇ ਬੈ ਕੇ ਵੇਖਣ ਉਹ ਤਾਂ ਮੇ ਸਾਡਾ ਫਿਕਰ ਛੱਡੋ ਤੂੰ ਆਪਦੇ ਧੀ ਪੁੱਤ ਨਾਲ ਹੀ ਬਹਿ ਕੇ ਖਾ ਦੇ ਮੈਨੂੰ ਸ਼ੀਰਤ ਨਾਲ ਤੇ ਦਿਲਚਾਨ ਤੂੰ ਮੈਨੂੰ ਨਾ ਗੱਲਾਂ ਕਰੀ ਕਿਉਂਕਿ ਮੈਂ ਨਾ ਤੇਰੇ ਤੋਂ ਦਬਦਾ ਨਾ ਮੈਂ ਧਬਣਾ ਠੋਕ ਕੇ ਤੈਨੂੰ ਉਹੀ ਦੀ ਗੱਲ ਦਾ ਜਵਾਬ ਦਊਗਾ ਫਿਰ ਆ ਕੇ ਭੱਜਦਾ ਫਿਰੇਗਾ ਮੇਰੇ ਅੱਗੇ ਮਗਰ ਅਫਸੋਸ ਦੀ ਗੱਲ ਹੈ ਕਿ ਇੱਕ ਚੀਫ ਮਿਨਿਸਟਰ ਜਿਹਦਾ ਦਾਇਰਾ ਔਰ ਜਿਹਦਾ ਸੋਚ ਬੜੀ ਵਿਸ਼ਾਲ ਔਰ ਬੜੀ ਦਰਿਆਦਲੀ ਵਾਲੀ ਹੋਣੀ ਚਾਹੀਦੀ ਤੰਗ ਦਿਲ ਬੰਦਾ ਔਰ ਉਹਦੇ ਚ ਫਸ ਕੇ ਰਹਿ ਗਿਆ ਇਨਸਟੈਡ ਆਫ ਕੈਰਿੰਗ ਦਾ ਪੀਪਲ ਅਲੋਂਗ ਇਨਸਟੈਡ ਆਫ ਕੈਰਿੰਗ ਆਪੋਜੀਸ਼ਨ ਅਲੋਂਗ ਹਰ ਗੱਲ 'ਚ ਨਿੱਕੀ ਸਿਆਸਤ ਕਰਕੇ ਛੋਟੀ ਗੱਲ ਕਰਕੇ ਇਹ ਪੰਜਾਬ ਦਾ ਭਲਾ ਨਹੀਂ ਪੰਜਾਬ ਦਾ ਨੁਕਸਾਨ ਹੈ